ਸਟਿੰਗ ਕੀਤਾ ਹੈ ਜੀ dainik bhaskar ਨੇ। Bhaskar ਦੀ ਇਹ ਖਾਸੀਅਤ ਹੈ ਕਿ ਅੱਜ ਕੱਲ੍ਹ ਸਟਿੰਗ ਇਹਨਾਂ ਦੇ ਬਹੁਤ ਅੱਛੇ ਆ ਰਹੇ ਆ, ਕਿਉਂਕਿ ਰਿਸਰਚ ਜਾਂ ਜਿਹੜੀ ਖੋਜੀ ਪੱਤਰਕਾਰਤਾ ਹੈ ਉਹ ਬਹੁਤ ਮਾਇਨੇ ਰੱਖਦੀ ਆ ਕਿਸੇ ਵੀ ਅਦਾਰੇ ਵਾਸਤੇ। ਤਾਂ ਮੈਨੂੰ ਬਹੁਤ ਖੂਬਸੂਰਤ ਗੱਲ ਲੱਗੀ ਆ ਕਿ ਪਿਛਲੇ ਕੁਝ ਸਮੇਂ ਤੋਂ ਇਹਨਾਂ ਨੇ ਬਹੁਤ ਸਟਿੰਗ ਕੀਤੇ ਨੇ ਤੇ ਉਹਨਾਂ ਦੇ ਵਿੱਚੋਂ ਆ ਜਿਹੜਾ ਸਟਿੰਗ ਆ ਇਹ ਤਾਂ ਬੜਾ ਜ਼ਬਰਦਸਤ ਕੀਤਾ ਇਹਨਾਂ ਨੇ। ਸਟਿੰਗ ਦੇ ਵਿੱਚ ਇਹਨਾਂ ਨੇ ਜਿਹੜੀ ਗੱਲ ਕੱਢੀ ਆ ਉਹ ਸਾਰਿਆਂ ਨੂੰ ਜਾਣ ਲੈਣੀ ਜਿਹੜੀ ਆ ਜ਼ਰੂਰੀ ਆ। ਇਹਦੇ ਵਿੱਚ ਇਹਨਾਂ ਨੇ ਤਿੰਨ ਚੰਡੀਗੜ੍ਹ ਦੀਆਂ, ਦੋ ਪੰਚਕੂਲੇ ਦੀਆਂ ਤੇ ਇੱਕ ਸ਼ਾਇਦ ਬੱਦੀ ਦੀ ਫੈਕਟਰੀ ਹੈ, ਦਵਾ ਫੈਕਟਰੀ, ਫਾਰਮਾ ਫੈਕਟਰੀ, ਉਹਨਾਂ ਦੇ ਨਾਲ ਗੱਲ ਕੀਤੀ। ਇਸ ਤੋਂ ਇਲਾਵਾ ਪੱਚੀ ਮੋਬਾਈਲ ਤੇ ਇਹਨਾਂ ਨੇ ਕੰਪਨੀਆਂ ਜਿਹੜੀਆਂ ਉਹ ਟੋਹੀਆਂ। ਤਾਂ ਉਹਦਾ ਲੱਭੋ ਲੁਬਾਬ ਹੈ ਜੋ ਕਹਾਣੀ ਦਾ, ਉਹ ਇਹ ਆ ਕਿ ਯਾਨੀ ਜੋ ਕੋਈ ਦਸ ਬਾਰਾਂ ਰੁਪਏ ਵਾਲਾ ਪੱਤਾ ਹੈ, ਮਤਲਬ ਕਿ ਇਹ ਹੁਣ ਜਿਹੜਾ ਸਟਿੰਗ ਆਪਰੇਸ਼ਨ ਕਰਦਾ ਹੈ ਜਾਂ ਸਟਿੰਗ ਕਰਦਾ ਹੈ ਰਿਪੋਰਟਰ, ਉਹ ਇੱਕ ਭੂਮਿਕਾ 'ਚ ਜਾਂਦਾ, ਇੱਕ ਐਕਟਰ ਬਣ ਜਾਂਦਾ ਕਹਿ ਲਓ, ਜਿਵੇਂ ਕਵਰ ਏਜੰਟ ਹੁੰਦੇ ਆ ਨਾ, ਇਹ ਇੱਦਾਂ ਜਿਹੜੇ ਖੋਜੀ ਪੱਤਰਕਾਰ ਹੁੰਦੇ ਉਹ ਇੱਕ ਭੂਮਿਕਾ 'ਚ ਚਲੇ ਜਾਂਦੇ ਆ। Let's suppose ਕਿ ਦਵਾ ਕੰਪਨੀਆਂ ਨਾਲ, ਤਾਂ ਉਹ ਕੀ ਬਣ ਕੇ ਜਾਊਗਾ? ਓਬਵੀਅਸ ਹੈ ਕਿ ਉਹ ਡਾਕਟਰ ਜਾਂ ਕੁਛ ਐਸਾ ਬਣ ਕੇ ਜਾਊਗਾ। ਤਾਂ ਉਹਨਾਂ ਨੇ ਜਿਹੜੀ ਸਾਰੀ ਡੀਲ ਕੀਤੀ ਜਾਂ ਜੋ ਉਹਨਾਂ ਦਾ ਪ੍ਰਪੋਜ਼ਲ ਸੀਗਾ ਸਟਿੰਗ ਵਾਲਿਆਂ ਦਾ, ਤਾਂ ਇਹੀ ਸੀਗਾ ਕਿ ਅਸੀਂ ਆਪਣੇ ਹਸਪਤਾਲ ਵਾਸਤੇ ਡਾਕਟਰ ਬਣ ਕੇ ਉਹ ਡੀਲ ਕਰ ਰਹੇ ਸੀਗੇ ਕਿ ਦਵਾ ਖਰੀਦਣੀ ਹੈ, ਆਰਡਰ ਕਰਨਾ, ਤਾਂ ਉਹਨਾਂ ਕਿਹਾ ਕਿ ਤੁਸੀਂ ਆਰਡਰ ਕਰੋ, ਬਣਵਾਓ ਆਪਦੀ ਮਰਜ਼ੀ ਅਨੁਸਾਰ, ਕੋਈ ਚੱਕਰ ਹੀ ਨਹੀਂ ਹੈਗਾ, ਅਸੀਂ ਰੇਟ ਐਮ ਆਰ ਪੀ ਤੁਹਾਡੇ ਹਿਸਾਬ ਨਾਲ ਰੱਖਾਂਗੇ। ਮਤਲਬ ਕਿ ਜਿਹੜੀ ਦਵਾ ਕੋਈ ਦਸ ਗੋਲੀਆਂ ਸੌ ਰੁਪਏ ਦੀਆਂ ਤਾਂ ਬਾਰਾਂ ਬਾਰਾਂ ਸੌ ਰੁਪਏ, ਮਤਲਬ ਕਿ ਇਸ ਤਰੀਕੇ ਦੇ ਨਾਲ ਇਹ ਸਭ ਕੁਝ ਚੱਲ ਰਿਹਾ, ਲੋਕਾਂ ਦੀ ਲੁੱਟ ਹੁੰਦੀ ਪਈ ਆ ਕਿ ਡਾਕਟਰ ਖੁਦ ਆਰਡਰ ਤੇ ਕੰਪਨੀਆਂ ਤੋਂ ਆਪਣੇ ਅਨੁਸਾਰ ਰੇਟ ਲਿਖਵਾ ਸਕਦਾ ਜਾਂ ਕਹਿ ਲਓ ਕਿ ਦਵਾ ਬਣਾ ਸਕਦਾ ਹੈ, ਬਣਵਾ ਸਕਦਾ ਹੈ। ਤਾਂ ਤੁਸੀਂ ਸਮਝ ਸਕਦੇ ਹੋ ਨਾ ਸਭ ਕਿ ਕਹਾਣੀ ਕਿੱਧਰ ਨੂੰ ਜਾ ਰਹੀ ਹੈ। ਅੱਗੇ ਬਹੁਤ ਸਾਰੀਆਂ ਦਵਾ ਕੰਪਨੀਆਂ ਦਾ ਘਾਲਾ ਮਾਲਾ ਸਾਡੇ ਸਾਹਮਣੇ ਆਉਂਦਾ ਹੈ। ਤੁਸੀਂ ਦੇਖਿਆ ਹੋਣਾ ਇਲੈਕਟੋਰਲ ਬਾਉਂਡ ਦੇ ਵਿੱਚ ਵੀ ਉਹ ਤਗੜੀਆਂ ਤਗੜੀਆਂ ਫਾਰਮਾ ਕੰਪਨੀਆਂ ਜਿਨ੍ਹਾਂ ਦੇ ਸੈਂਪਲ ਫੇਲ ਹੋ ਗਏ, ਜਿਨ੍ਹਾਂ ਤੇ ਕਾਨੂੰਨੀ ਕਾਰਵਾਈ ਹੋਣ ਦਾ ਡਰ ਸੀ, ਉਹਨਾਂ ਨੇ ਕਿਸ ਤਰ੍ਹਾਂ ਭਰ ਭਰ ਕੇ ਭਰ ਭਰ ਕੇ ਬਾਉਂਡ ਜਿਹੜੇ ਸੀਗੇ ਉਹ ਦੇ ਦਿੱਤੇ ਭਾਜਪਾ ਨੂੰ, ਸਰਕਾਰ ਨੂੰ, ਤਾਂ ਬਾਅਦ ਦੇ ਵਿੱਚ ਉਹ ਦੁੱਧ ਧੋਤੇ ਬਣ ਗਏ। ਬਹੁਤ ਸਾਰੀਆਂ ਦਵਾਈਆਂ ਵਾਲੀਆਂ ਕੰਪਨੀਆਂ ਫੜੀਆਂ ਜਾਂਦੀਆਂ ਨੇ, ਜਿਹੜੀਆਂ ਕਿ ਇੱਕ ਤਰ੍ਹਾਂ ਨਾਲ ਮਿੱਟੀ ਵੇਚ ਰਹੀਆਂ। ਬਹੁਤ ਸਾਰੀਆਂ ਫਾਰਮਾ ਕੰਪਨੀਆਂ ਬਾਰੇ ਹਾਈ ਕੋਰਟ ਨੇ ਤੇ ਸੀਬੀਆਈ ਨੂੰ ਕਿਹਾ ਹੈ, ਸੀਬੀਆਈ ਨੂੰ ਕਿਹਾ ਕਿ ਤੁਸੀਂ ਜਾਂਚ ਕਰੋ ਕਿ ਇਹ ਦਵਾ ਜੋ ਬਣਦੀ ਹੈ ਇਨਸਾਨ ਦੇ ਦੁੱਖ ਦਰਦ ਨੂੰ ਘਟਾਉਣ ਵਾਸਤੇ, ਕਿ ਇਹਦੀ ਤੇ ਕੁਵਰਤੋਂ ਜਿਹੜੀ ਉਹ ਡਰੱਗ ਵਾਸਤੇ ਹੋ ਰਹੀ ਹੈ। ਇਹ ਕੱਲ੍ਹ ਦੀ ਗੱਲ ਹੈ sir, Punjab and Haryana high court ਦੇ ਵਿੱਚ ਕੱਲ੍ਹ ਇਹ ਟਿੱਪਣੀ ਕੀਤੀ ਹੈ ਹਾਈ ਕੋਰਟ ਨੇ। ਸੋ ਇਸ ਕਰਕੇ ਇਹ ਸਾਰਾ ਕੁਝ ਜਿਹੜਾ ਚੱਲਦਾ ਪਿਆ ਹੈ, ਕਿਉਂਕਿ ਇਹ ਉਹ ਏਰੀਆ ਹੈ ਜਿੱਥੇ ਤੁਸੀਂ ਰਹਿੰਦੇ ਹੋ ਨਾ, ਪੰਜਾਬ ਹੈ, ਚੰਡੀਗੜ੍ਹ ਹੈ, ਇਹ ਉਹ ਏਰੀਆ ਹੈ ਸਾਹਿਬ ਕਿ ਜਿੱਥੋਂ ਅੱਸੀ ਪਰਸੈਂਟ ਦੇਸ਼ ਦੀ ਦਵਾ ਨਿਕਲਦੀ ਹੈ। ਯਾਨੀ ਜੋ ਬਾਜ਼ਾਰ ਹੈ, ਦਵਾ ਬਾਜ਼ਾਰ ਹੈ ਇੰਡੀਆ ਦਾ, ਉਹਦਾ ਅੱਸੀ ਫੀਸਦ ਹਿੱਸਾ ਇੱਥੋਂ ਨਿਕਲਦਾ ਹੈ, ਯਾਨੀ ਹਿਮਾਚਲ ਹੋ ਗਿਆ, ਪੰਜਾਬ ਹਰਿਆਣਾ ਹੋ ਗਿਆ। ਸੋ ਇਹ ਸਾਰਾ ਕੁਝ ਜਿਹੜਾ ਹੈ ਨਾ, ਉਹ ਪੰਜਾਬ ਸਰਕਾਰ ਨੂੰ ਵੀ ਆਪਣੇ ਪੱਧਰ ਤੇ ਵੇਖ ਲੈਣਾ ਚਾਹੀਦਾ ਤੇ ਸੈਂਟਰ ਸਰਕਾਰ ਨੂੰ ਵੀ ਆਪਣੇ ਪੱਧਰ ਤੇ ਵੇਖ ਲੈਣਾ ਚਾਹੀਦਾ। ਹਾਲਾਂਕਿ ਸਟਿੰਗ ਹੈ, ਇਹਦੇ ਵਿੱਚ ਗਾਂਹ ਹੁਣ ਮੈਡੀਸਨ ਦੇ ਨਾਲ ਜੁੜੇ ਜਾਂ ਹੈਲਥ ਸਿਸਟਮ ਦੇ ਨਾਲ ਜੁੜੇ ਮਾਹਰ ਜਿਹੜੇ ਉਹ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ। ਪਰ ਤੁਹਾਨੂੰ ਯਾਦ ਹੋਏਗਾ ਇਸੇ ਤਰ੍ਹਾਂ ਡਾਕਟਰਾਂ ਦਾ ਤੇ ਜਿਹੜੇ ਮੈਡੀਕਲ ਨੁਮਾਇੰਦੇ ਹੁੰਦੇ ਉਹਨਾਂ ਦੇ ਗੱਠਜੋੜ ਤੇ ਇੱਕ ਵਾਰੀ ਭਾਜਪਾ ਦੇ ਜਿਹੜੇ ਹੁਣ ਕਹਿ ਲਓ ਸਿਰਮੌਰ ਆਗੂ ਤੇ ਦੇਸ਼ ਦੇ ਪ੍ਰਧਾਨ ਮੰਤਰੀ ਆ ਉਹ ਮੋਦੀ ਸਾਹਿਬ, ਉਹਨਾਂ ਨੇ ਵੀ ਬਹੁਤ ਸਖਤ ਟਿੱਪਣੀ ਕੀਤੀ ਸੀਗੀ ਇਹਦੇ ਤੇ। ਸੋ ਇਸ ਕਰਕੇ ਇਹ ਜੋ ਲੋਕਾਂ ਦੇ ਲੁੱਟ ਦਾ ਮਸਲਾ ਹੈ, ਲੋਕਾਂ ਦੀ ਜਾਨ ਨਾਲ ਜੁੜਿਆ ਮਸਲਾ ਹੈ, ਇਹਨੂੰ ਹੇਠਲੇ ਪੱਧਰ ਤੇ ਸੂਬਾ ਸਰਕਾਰਾਂ ਵੀ ਵੇਖਣ ਤੇ ਉਤਲੇ ਪੱਧਰ ਤੇ ਕੇਂਦਰ ਸਰਕਾਰ ਵੀ ਵੇਖੇ, ਨਿਹਾਇਤ ਜ਼ਰੂਰੀ ਮੁੱਦਾ ਹੈ। ਤੇ ਗੱਲ ਇਹ ਆ ਕਿ ਬਈ ਜੇ ਇਸੇ ਤਰ੍ਹਾਂ ਹੀ ਕੰਮ ਚੱਲੂਗਾ ਤੇ ਫਿਰ ਕੀ ਪੂਰੀ ਦੁਨੀਆ ਦੇ ਵਿੱਚ ਆਪਾਂ ਜਿਵੇਂ ਜੈਨਰਿਕ ਦਵਾਈ ਦੇਖਦੇ ਇੰਡੀਆ ਦੀ ਚੱਲਦੀ ਹੈ, ਤਾਂ ਅਗਾਂਹ ਕੀ ਹੁੰਦਾ ਕਿ ਕਿਤੇ ਅੱਖਾਂ ਦਾ ਦਾਰੂ ਜਿਹੜਾ ਉਹ ਲੋਕਾਂ ਲਈ ਕਾਲ ਬਣ ਜਾਂਦਾ ਹੈ, ਕਿਤੇ ਖੰਘ ਦੀ ਦਵਾਈ ਬੱਚਿਆਂ ਨੂੰ ਮਾਰ ਦਿੰਦੀ ਹੈ। ਤੇ ਬਦਨਾਮੀ ਤੇ ਅੱਗੇ ਕੌਮਾਂਤਰੀ ਪੱਧਰ ਤੇ ਵੀ ਬਹੁਤ ਹੋ ਰਹੀ ਆ, ਹਾਲੇ ਕੋਈ ਕਸਰ 'ਚ ਰਹਿ ਗਈ ਹੈ ਤਾਂ ਹੁਣ ਇੱਥੋਂ ਕਢਵਾ ਲਓ। ਸੋ ਇਸ ਵਾਸਤੇ ਜ਼ਰੂਰੀ ਹੈ ਕਿ ਕੇਂਦਰ ਸਰਕਾਰ ਅਤੇ ਸੂਬਾ ਸਰਕਾਰਾਂ ਇਸ ਮਾਮਲੇ ਤੇ ਚੁਕੰਨੀਆਂ ਹੋ ਕੇ, ਚੌਕਸ ਹੋ ਕੇ ਕੰਮ ਕਰਨ, ਬਿਹਤਰ ਹੈ। ਲੋਕਾਂ ਦੀ ਜ਼ਿੰਦਗੀ ਨਾਲ ਜੜਿਆ ਜੁੜਿਆ ਮਸਲਾ ਹੈ। ਜਿਸ ਦੇਸ਼ ਦੇ ਵਿੱਚ ਅੱਸੀ ਕਰੋੜ ਲੋਕ ਮੁਫਤ ਦਾ ਅਨਾਜ ਖਾ ਕੇ ਪਲ ਰਹੇ ਹੋਣ, ਉਸ ਦੇਸ਼ ਦੇ ਵਿੱਚ ਦਵਾਈਆਂ 'ਚ ਇੰਨਾ ਹੇਰ-ਫੇਰ, ਤੁਸੀਂ ਸੋਚ ਸਕਦੇ ਹੋ ਨਾ ਕਿ ਮਰਿਆਂ ਨੂੰ ਮਾਰਨ ਵਾਲੀ ਗੱਲ ਹੈ, ਮੋਏ ਨੂੰ ਮਾਰੇ ਸ਼ਾਹ ਮਦਾਰ, ਉਹ ਗੱਲ ਹੋ ਗਈ ਹੈ ਸਭ। ਸਟਿੰਗ ਕੀਤਾ ਹੈ ਜੀ dainik bhaskar ਨੇ। ਭਾਸਕਰ ਦੀ ਇਹ ਖਾਸੀਅਤ ਹੈ ਕਿ ਅੱਜ ਕੱਲ੍ਹ ਸਟਿੰਗ ਇਹਨਾਂ ਦੇ ਬਹੁਤ ਅੱਛੇ ਆ ਰਹੇ ਆ।
ਕਿਉਂਕਿ ਰਿਸਰਚ ਜਾਂ ਜਿਹੜੀ ਖੋਜੀ ਪੱਤਰਕਾਰਤਾ ਹੈ, ਉਹ ਬਹੁਤ ਮਾਇਨੇ ਰੱਖਦੀ ਆ ਕਿਸੇ ਵੀ ਅਦਾਰੇ ਵਾਸਤੇ। ਤਾਂ ਮੈਨੂੰ ਬਹੁਤ ਖੂਬਸੂਰਤ ਗੱਲ ਲੱਗੀ ਆ ਕਿ ਪਿਛਲੇ ਕੁਝ ਸਮੇਂ ਤੋਂ ਇਹਨਾਂ ਨੇ ਬਹੁਤ ਸਟਿੰਗ ਕੀਤੇ ਨੇ ਤੇ ਉਹਨਾਂ ਦੇ ਵਿੱਚੋਂ ਆ ਜਿਹੜਾ ਸਟਿੰਗ ਆ, ਇਹ ਤਾਂ ਬੜਾ ਜ਼ਬਰਦਸਤ ਕੀਤਾ ਇਹਨਾਂ ਨੇ। ਸਟਿੰਗ ਦੇ ਵਿੱਚ ਇਹਨਾਂ ਨੇ ਜਿਹੜੀ ਗੱਲ ਕੱਢੀ ਆ, ਉਹ ਸਾਰਿਆਂ ਨੂੰ ਜਾਣ ਲੈਣੀ ਜਿਹੜੀ ਆ ਜ਼ਰੂਰੀ ਆ। ਇਹਦੇ ਵਿੱਚ ਇਹਨਾਂ ਨੇ ਤਿੰਨ ਚੰਡੀਗੜ੍ਹ ਦੀਆਂ, ਦੋ ਪੰਚਕੂਲੇ ਦੀਆਂ ਤੇ ਇੱਕ ਸ਼ਾਇਦ ਬੱਦੀ ਦੀ ਫੈਕਟਰੀ ਹੈ, ਦਵਾ ਫੈਕਟਰੀ, ਫਾਰਮਾ ਫੈਕਟਰੀ, ਉਹਨਾਂ ਦੇ ਨਾਲ ਗੱਲ ਕੀਤੀ। ਇਸ ਤੋਂ ਇਲਾਵਾ ਪੱਚੀ ਮੋਬਾਈਲ ਤੇ ਇਹਨਾਂ ਨੇ ਕੰਪਨੀਆਂ ਜਿਹੜੀਆਂ ਉਹ ਟੋਹੀਆਂ। ਤਾਂ ਉਹਦਾ ਲੱਬੋ ਲੁਬਾਬ ਹੈ ਜੋ ਕਹਾਣੀ ਦਾ, ਉਹ ਇਹ ਆ ਕਿ ਯਾਨੀ ਜੋ ਕੋਈ ਦਸ ਬਾਰਾਂ ਰੁਪਏ ਵਾਲਾ ਪੱਤਾ ਹੈ, ਮਤਲਬ ਕਿ ਹੁਣ ਜਿਹੜਾ ਸਟਿੰਗ ਆਪਰੇਸ਼ਨ ਕਰਦਾ ਹੈ ਜਾਂ ਸਟਿੰਗ ਕਰਦਾ ਹੈ ਰਿਪੋਰਟਰ, ਉਹ ਇੱਕ ਭੂਮਿਕਾ 'ਚ ਜਾਂਦਾ, ਇੱਕ ਐਕਟਰ ਬਣ ਜਾਂਦਾ ਕਹਿ ਲਓ। ਜਿਵੇਂ ਕਵਰ ਏਜੰਟ ਹੁੰਦੇ ਹਨ, ਇਹ ਇਦਾਂ ਜਿਹੜੇ ਖੋਜੀ ਪੱਤਰਕਾਰ ਹੁੰਦੇ, ਉਹ ਇੱਕ ਭੂਮਿਕਾ 'ਚ ਚਲੇ ਜਾਂਦੇ ਆ। Let's suppose ਕਿ ਦਵਾ ਕੰਪਨੀਆਂ ਨਾਲ, ਤਾਂ ਉਹ ਕੀ ਬਣ ਕੇ ਜਾਊਗਾ? ਆਬਵੀਅਸ ਹੈ ਕਿ ਉਹ ਡਾਕਟਰ ਜਾਂ ਕੁਛ ਐਸਾ ਬਣ ਕੇ ਜਾਊਗਾ। ਤਾਂ ਉਹਨਾਂ ਨੇ ਜਿਹੜੀ ਸਾਰੀ ਡੀਲ ਕੀਤੀ ਜਾਂ ਜੋ ਉਹਨਾਂ ਦਾ ਪ੍ਰਪੋਜ਼ਲ ਸੀਗਾ ਸਟਿੰਗ ਵਾਲਿਆਂ ਦਾ, ਤਾਂ ਇਹੀ ਸੀਗਾ ਕਿ ਅਸੀਂ ਆਪਣੇ ਹਸਪਤਾਲ ਵਾਸਤੇ, ਡਾਕਟਰ ਬਣ ਕੇ ਉਹ ਡੀਲ ਕਰ ਰਹੇ ਸੀਗੇ ਕਿ ਦਵਾ ਖਰੀਦਣੀ ਹੈ, ਆਰਡਰ ਕਰਨਾ, ਤਾਂ ਉਹਨਾਂ ਕਿਹਾ ਕਿ ਤੁਸੀਂ ਆਰਡਰ ਕਰੋ, ਬਣਵਾਓ ਆਪਦੀ ਮਰਜ਼ੀ ਅਨੁਸਾਰ, ਕੋਈ ਚੱਕਰ ਹੀ ਨਹੀਂ ਹੈਗਾ। ਅਸੀਂ ਰੇਟ ਐਮ ਆਰ ਪੀ ਤੁਹਾਡੇ ਹਿਸਾਬ ਨਾਲ ਰੱਖਾਂਗੇ। ਮਤਲਬ ਕਿ ਜਿਹੜੀ ਦਵਾ ਕੋਈ ਦਸ ਗੋਲੀਆਂ ਸੌ ਰੁਪਏ ਦੀਆਂ, ਤਾਂ ਬਾਰਾਂ ਬਾਰਾਂ ਸੌ ਰੁਪਏ।